ਮੈਂ ਪ੍ਰਦੀਪ ਕੁਮਾਰ, ਗੋਠੀ ਵਰਲਡ ਵਾਈਡ ਧੋਬੀ ਬਠਿੰਡਾ, ਤੁਹਾਡੇ ਵਾਸਤੇ ਲੈ ਕੇ ਆਇਆ ਨਾਰਮਲ ਰੇਟ ਦੀ ਆਈਟਮ। ਅਗਰ ਤੁਹਾਡੇ ਘਰੇ ਫੰਕਸ਼ਨ ਹੈ, ਤੁਸੀਂ ਸੂਟ ਲੈਣਾ ਚਾਹੁੰਦੇ ਹੋ ਦੇਣ ਲੈਣ ਨੂੰ, ਤੁਹਾਡਾ ਸਹੀ ਪੈਸਾ ਤੁਹਾਡੀ ਹੱਕ 'ਚ ਆਉਣਾ ਚਾਹੀਦਾ ਹੈ, ਤੁਹਾਨੂੰ ਸਹੀ ਕੁਆਲਿਟੀ ਮਿਲਣੀ ਚਾਹੀਦੀ ਹੈ। ਐ ਨਹੀਂ ਤੁਹਾਡਾ ਪੈਸਾ ਬਰਬਾਦ ਨਹੀਂ ਕਰਨਾ ਸੀ। ਅਸੀਂ ਨਾਰਮਲ ਰੇਟ ਤੋਂ ਸਟਾਰਟ ਕਰ ਰਹੇ ਹਾਂ ਦੇਣ ਲੈਣ ਨੂੰ, ਜਿਵੇਂ ਕਿ ਆਹ ਆਰਟੀਕਲ ਹੈ 450 ਰੁਪਏ ਦਾ ਦੁਪੱਟੇ ਨਾਲ, 450 ਰੁਪਏ ਦਾ ਦੁਪੱਟੇ ਨਾਲ। ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਜ਼ਿਆਦਾ ਨਹੀਂ ਤਾਂ 12-13 ਡਿਜ਼ਾਈਨ ਮਿਲਣਗੇ ਭਾਜੀ, 12-13 ਡਿਜ਼ਾਈਨ ਮਿਲਣਗੇ। ਉਸ ਤੋਂ ਅੱਗੇ ਆ ਜਾਓ ਜੀ। ਉਸ ਤੋਂ ਅੱਗੇ ਆ ਗਿਆ 550 ਰੁਪਇਆ। ਚੈੱਕ ਕਰ ਸਕਦੇ ਹੋ, 550 ਰੁਪਏ। ਬਹੁਤ ਹੀ ਸੋਹਣੇ ਕਲਰ ਆਪਣੇ ਕੋਲੋਂ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਇਆ। ਆਹ 550 ਵਾਲਾ ਮਾਲ ਹੈ ਜੀ, 550 ਵਾਲਾ ਮਾਲ ਚੈੱਕ ਕਰ ਲਓ, ਬਹੁਤ ਹੀ ਸੋਹਣਾ ਮਾਲ ਹੈ। 500 ਰੁਪਏ, 550। ਸਟਾਕ ਚੈੱਕ ਕਰ ਸਕਦੇ ਹੋ, ਆਹ ਸਾਰਾ ਸਟਾਕ 550 ਹੈ। ਦੇਣ ਲੈਣ ਨੂੰ ਤੁਹਾਡਾ ਫਾਇਦਾ ਹੋਊਗਾ, ਨੁਕਸਾਨ ਨਹੀਂ ਹੁੰਦਾ।
ਇਹ ਭਾਜੀ ਸਾਰੇ ਡਿਜ਼ਾਈਨ ਲੱਗੇ ਹੋਏ ਇਹ?
ਇਹ ਸਾਰੇ ਡਿਜ਼ਾਈਨ ਲੱਗੇ ਭਾਈ ਜੀ, 550। ਜਿਵੇਂ 450 ਹੈ ਮੈਂ, 450 ਦੁਪੱਟੇ ਨਾਲ, ਦੁਪੱਟਾ ਵਰਕ ਹੈ। ਉਸ ਤੋਂ ਬਾਅਦ ਆ ਗਿਆ 550, 550। ਆਹ ਦੇਖੋ, ਸਾਰੇ ਡਿਜ਼ਾਈਨ ਚੈੱਕ ਕਰ ਲਓ ਬਾਈ ਜੀ। ਆਹ ਸਾਰੇ ਡਿਜ਼ਾਈਨ, ਐਡੇ ਸੋਹਣੇ ਸੋਹਣੇ ਡਿਜ਼ਾਈਨ, ਮੈਂ ਨਹੀਂ ਕਹਿੰਦਾ ਕਿੱਥੋਂ ਮਿਲਣਗੇ। ਆਹ ਰੇਟ ਹੈ 550। ਸਕਰੀਨਸ਼ਾਟ ਖਿੱਚ ਲਿਓ, ਡਿਜ਼ਾਈਨ ਆ ਕੇ ਮੰਗ ਲਿਓ, ਮਿਲੇਗਾ 550 ਰੇਂਜ 'ਚ। ਆਹ 550 ਵੀਰ ਜੀ, ਆਹ ਚੈੱਕ ਕਰ ਲਓ, ਐਡੇ ਸੋਹਣੇ ਸੋਹਣੇ ਡਿਜ਼ਾਈਨ ਦੇਣ ਲੈਣ ਨੂੰ 550 ਰੁਪਏ ਦਾ। ਇਸ ਤੋਂ ਅਗਲਾ ਆਰਟੀਕਲ ਦਿਖਾਣਾ ਭਾਜੀ, ਇਸ ਤੋਂ ਅਗਲਾ ਆਰਟੀਕਲ ਦਿਖਾਣਾ ਰੁਪਏ ਨਹੀਂ। ਇਹ ਸਾਰਾ ਐ ਨਹੀਂ, ਇਹ ਇੱਕ ਆਈਟਮ ਹੈ। ਔਰ ਗੋਟਾ ਪੱਟੀ, ਗੋਟਾ ਪੱਟੀ ਵੀ 550 ਵੀਰ ਜੀ, 550 ਰੁਪਏ ਦੀ ਗੋਟਾ ਪੱਟੀ ਮਿਲ ਰਹੀ ਹੈ। ਆਹ ਸਾਰਾ ਸਟਾਕ ਚੈੱਕ ਕਰ ਲਓ, ਆਹ ਸਾਰਾ ਸਟਾਕ 550 ਦੀ ਰੇਂਜ 'ਚ ਭਾਜੀ, 550 ਦੀ ਰੇਂਜ 'ਚ ਭਾਜੀ।
ਜਿਵੇਂ ਕਿ ਤੁਹਾਨੂੰ variety ਦਿਖਾ ਰਿਹਾ ਆਪਾਂ ਲੈਣ ਦੇਣ ਦੀ, ਬਹੁਤ ਸੋਹਣੇ ਆਰਟੀਕਲ ਆ ਚੁੱਕੇ, ਚੈੱਕ ਕਰ ਲਓ ਜੀ। 650 ਰੁਪਏ ਰੇਂਜ ਦੇ ਵਿੱਚ, 600 ਤੇ 650 ਰੇਂਜ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਭਰਪੂਰ ਡਿਜ਼ਾਈਨਰ ਆਰਟੀਕਲ ਦੇ ਦਾਂਗੇ। ਆਹ ਦੇਖੋ 600 ਰੁਪਏ ਰੇਂਜ ਦੇ ਵਿੱਚ, ਆਹ ਦੇਖੋ 650। ਇਹਨਾਂ ਦੋਨੇ ਡਿਜ਼ਾਈਨਾਂ ਦੇ ਵਿੱਚ ਇਸ ਤਰ੍ਹਾਂ ਦੇ 50-50 ਡਿਜ਼ਾਈਨ ਆਪਾਂ ਹੋਰ ਦੇ ਦਾਂਗੇ ਤੁਹਾਨੂੰ। ਬਹੁਤ ਸੋਹਣੀ variety ਆ ਚੁੱਕਾ, ਹਰ ਇੱਕ ਤਰ੍ਹਾਂ ਦੇ ਕਲਰ। ਜੇ variety ਦੀ ਗੱਲ ਕਰੀਏ, ਆਹ ਚੈੱਕ ਕਰ ਲਓ ਸਟਾਕ, ਆਹ ਸਟਾਕ ਚੈੱਕ ਕਰ ਲਓ, ਪੂਰਾ ਫੁੱਲ ਬਟਾ ਫੁੱਲ, ਰੈਕਾਂ ਦੇ ਰੈਕ ਭਰੇ ਹੋਏ ਨੇ। ਸਾਰੀ variety ਤੁਹਾਨੂੰ ਗੋਠੀ ਵਰਲਡ ਮਿਲ ਜੂਗੀ। ਜੇ ਤੁਹਾਡੇ ਘਰੇ ਫੰਕਸ਼ਨ ਹੈ, ਜੇ ਤੁਹਾਡੇ ਘਰੇ ਮੈਰਿਜ ਦਾ ਕੱਪੜਾ ਲੈਣਾ ਹੈ, ਜੇ ਆਪਾਂ ਦੇਣ ਲੈਣ ਨੂੰ ਸੂਟ ਲੈਣੇ ਆ, ਤੇ ਇੱਕ ਵਾਰੀ ਗੋਠੀ ਵਰਲਡ ਵਾਈਡ ਤੇ ਆ ਜਾਓ, ਤੁਹਾਨੂੰ ਇਸ ਤਰ੍ਹਾਂ ਦੀ variety ਘੱਟ ਰੇਟ ਤੇ ਮਿਲੂਗੀ, ਜਿਹੜੇ ਕਿ ਬਾਜ਼ਾਰ ਦੇ ਵਿੱਚ 15-1500 ਦੇ ਮਿਲ ਜਾਂਦੇ ਆ। ਆਪਾਂ ਦੇ ਦੇਣੇ ਅੱਧੇ ਰੇਟਾਂ ਤੇ। ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਰੇਟ ਹੈ, ਆਪਾਂ ਹਾਫ ਪ੍ਰਾਈਸ ਦੇਣਾ 600 ਰੁਪਏ ਦੇ ਵਿੱਚ। ਦੇਖੋ ਜੀ, ਲੈ ਕੇ ਜਾਓਗੇ, ਤੁਹਾਨੂੰ ਐ ਅਗਲਾ ਕਹੂਗਾ ਵੀ ਦੇਖੋ 600 ਵਾਲਾ ਸੂਟ ਹੈ, ਅਗਲਾ ਕਹੂਗਾ 1200-1300 ਵਾਲਾ ਸੂਟ ਦਿੱਤਾ ਹੈ। ਆਪਾਂ ਦੇਣਾ ਅੱਧੇ ਰੇਟ ਦੇ ਵਿੱਚ। ਆ ਸਾਰੀ variety ਨਵੀਂ ਹੈ। ਆ ਚੈੱਕ ਕਰੀ ਚਲੋ, ਡਿਜ਼ਾਈਨ ਕਿੱਡੇ ਸੋਹਣੇ ਆ ਚੁੱਕੇ ਆ, ਨਵੇਂ ਡਿਜ਼ਾਈਨ ਆ ਚੁੱਕੇ ਆ। ਐਦੂੰ ਬਾਅਦ ਆਰਟੀਕਲ ਆਪਣੇ ਕੋਲ ਹੋਰ ਵੀ ਹੈ। ਦੇਖੋ, ਵੀਡੀਓ ਪੂਰੀ ਦੇਖਣੀ ਹੈ, variety ਬਹੁਤ ਮਿਲੂਗੀ ਤੁਹਾਨੂੰ, ਤੁਹਾਡਾ ਫਾਇਦਾ ਹੋਣਾ ਵੀਡੀਓ ਦੇ ਵਿੱਚ। ਆ ਜਾਓ, ਆਪਾਂ 700 ਰੇਟ ਡਿਜ਼ਾਈਨ ਦੇਖਦੇ ਹਾਂ ਜੀ।
ਦੇ ਸੂਟ ਮਿਲਣ ਜਾ ਰਹੇ ਗੋਠੀ ਵਾਲਿਆਂ ਦੇ, ਬਹੁਤ ਘੱਟ ਰੇਟ ਲੱਗ ਰੱਖੇ ਆ। ਦੇਖੋ ਜੀ, ਤੁਸੀਂ ਲੈਣ ਦੇਣ ਵਾਲੇ ਸੂਟ ਲੈਣੇ ਆ, ਸਾਰੀ variety ਮਿਲੂਗੀ ਜੀ। 700 ਹੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਕਾਫੀ ਮਿਲ ਜਾਣਗੇ, ਡਿਜ਼ਾਈਨ ਵੱਖਰੇ ਵੱਖਰੇ ਮਿਲਣਗੇ। ਆ ਕਲਰ ਜਿਹੜੇ ਆ ਭਾਜੀ ਚੈੱਕ ਕਰਾ ਦਿਓ, ਇਹਨਾਂ ਰੇਟ ਹੈਗਾ ਜੀ 700 ਰੁਪਏ।
750 ਰੁਪਏ ਦਾ, 750 ਰੁਪਏ, 15-1500 ਵਾਲੇ ਸੂਟ ਹੈ। ਤੁਹਾਡਾ ਸਹੀ ਪੈਸਾ ਸਹੀ ਹੱਕ ਤੇ ਲੱਗੇ, ਤੁਹਾਡਾ ਪੈਸਾ ਖਰਾਬ ਨਾ ਹੋਵੇ ਤੇ ਗੋਠੀ ਵਾਲੇ ਆਓ, 750 ਰੁਪਏ ਦੇ ਪਾਰਟੀ ਵੇਅਰ ਸੂਟ, ਸਟਾਕ ਮਾਲ ਦੀ ਕੋਈ ਕਮੀ ਨਹੀਂ। ਆਹ ਚੈੱਕ ਕਰ ਲਓ, ਆਹ ਸਾਰਾ ਮਾਲ ਹੈਗਾ ਵੀਰੇ 750 ਦੀ ਰੇਂਜ। ਆਹ ਸਾਰਾ ਸਟਾਕ ਪਿਆ, 15 ਡਿਜ਼ਾਈਨ ਹੈ, 15 ਡਿਜ਼ਾਈਨ, ਰੇਟ 750 ਰੁਪਏ ਵੀਰ ਜੀ।
ਪਤਾ ਦੇਣ ਲੈਣ ਦੀਆਂ ਲੱਗ ਗਈਆਂ ਆਫਰਾਂ ਗੋਠੀ ਵਾਲੇ ਵਾਲੇ ਤੇ 650 ਰੁਪਏ ਰੇਂਜ ਦੇ ਵਿੱਚ variety ਹੋਰ ਵੀ ਬਹੁਤ ਮਿਲ ਜਾਣ ਤੁਹਾਨੂੰ। ਬਲੌਕ ਪ੍ਰਿੰਟਿੰਗ ਦੇ ਸੂਟ ਆ ਲਓ, ਰੰਗਾਂ ਮੈਚਿੰਗ ਚੈੱਕ ਕਰੀ ਚਲੋ। ਆ ਲਓ ਜੀ, ਥ੍ਰੈਡ ਔਰਗੈਂਜ਼ਾ ਦੇ ਉੱਪਰ 650 ਰੁਪਏ ਰੇਂਜ। ਆ ਸਟਾਕ ਦੇਖ ਲਓ ਜੀ, ਬਹੁਤ ਆ ਚੁੱਕਿਆ ਹੈ। ਤੁਹਾਡੇ ਵਾਸਤੇ ਨਵੀਆਂ ਚੀਜ਼ਾਂ ਲੈ ਕੇ ਆ ਰਹੇ ਗੋਠੀ ਵਰਲਡ ਵਾਈਡ। ਦੇਣ ਲੈਣ ਦੇ ਵਿੱਚ ਬਹੁਤ ਫਾਇਦਾ ਹੋਣਾ, ਵੀਡੀਓ ਜ਼ਰੂਰ ਦੇਖਿਓ ਜੀ। ਆ ਜਾਓ ਅੱਗੇ।
850 ਰੁਪਏ, 850, 16 ਡਿਜ਼ਾਈਨ ਮਿਲਣਗੇ। ਜਿਵੇਂ ਕਿ ਇਸ ਤਰ੍ਹਾਂ ਦੇ ਆਰਟੀਕਲ 850 ਰੁਪਏ, 850 ਰੁਪਏ, 850 ਰੁਪਏ। ਮਾਲ ਦੀ ਕੋਈ ਕਮੀ ਨਹੀਂ, variety ਦੀ ਕੋਈ ਕਮੀ ਨਹੀਂ। ਆਹ ਸਾਰਾ ਸਟਾਕ ਭਾਜੀ 850 ਲੱਗਾ ਹੈ। ਇਹ ਸਾਰਾ ਦੇਖੋ, ਇੱਕ ਆਹ
1600 ਵਾਲੇ ਹੈ ਜੀ 800 ਰੁਪਏ ਰੇਂਜ ਦੇ ਵਿੱਚ, 1600-1600 ਵਾਲੇ 800 ਰੁਪਏ ਰੇਂਜ ਦੇ ਵਿੱਚ variety ਬਹੁਤ ਮਿਲੂਗੀ ਤੁਹਾਨੂੰ। ਇਸ ਤਰ੍ਹਾਂ ਦੇ ਨਵੇਂ ਡਿਜ਼ਾਈਨ, ਨਵੀਆਂ ਚੀਜ਼ਾਂ ਗੋਠੀ ਵਰਲਡ ਵਾਈਡ ਦੇ।
ਬਹੁਤ ਘੱਟ ਰੇਟ ਮਿਲਣਗੇ। ਜਿਵੇਂ ਕਿ ਆਹ ਦੀ ਗੱਲ ਹੈ, ਚੈੱਕ ਕਰ ਸਕਦੇ ਹੋ, ਹੈਂਡ ਵਰਕ ਦਾ, ਪਰਲ ਵਰਕ ਦਾ, ਜਿਹਦਾ ਰੇਟ ਹੈ 950, 950। ਚੈੱਕ ਕਰ ਲਓ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ। ਰੇਟ ਹੈ 950 ਰੁਪਏ ਦਾ, 950 ਰੁਪਏ ਦਾ। ਚੈੱਕ ਕਰ ਲਓ ਵੀਰ ਜੀ, ਭਾਜੀ ਚੈੱਕ ਕਰੋ, 950 ਰੁਪਏ ਦਾ, ਪਾਰਟੀ ਵੇਅਰ ਵੀ, ਪਰਲ ਵਰਕ।
ਦੇ ਵਿੱਚ ਚਾਕਲੇਟ ਦੇ ਉੱਪਰ ਸੂਟ ਆਏ ਹੈ ਮੇਰੇ ਕੋਲ, 750 ਤੋਂ ਲੈ ਕੇ 950, 1000 ਤੱਕ variety ਮਿਲ ਜੂਗੀ। ਭਾਜੀ, variety ਬਹੁਤ ਹੈ, ਆ ਚੈੱਕ ਕਰਾ ਦਿਓ, ਡਿਜ਼ਾਈਨ ਬਹੁਤ ਹੈ। 750 ਤੋਂ ਲੈ ਕੇ 1000 ਤੱਕ ਡਿਜ਼ਾਈਨਿੰਗ ਹੈ। ਜਿਵੇਂ ਕਿ ਆ ਦੇਖੋ, ਸੋਹਣੇ ਸੋਹਣੇ ਡਿਜ਼ਾਈਨ ਮਿਲ ਜਾਣਗੇ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ। ਚਾਕਲੇਟ ਬੇਸ ਦੇ ਉੱਪਰ ਆਪਣੇ ਕੋਲ ਸਾਰੀ variety ਮਿਲ ਜਾਣੀ ਹੈ ਜੀ, 950 ਤੋਂ ਲੈ ਕੇ 1250 ਤੱਕ।
ਰੇਂਜ 'ਚ ਬਹੁਤ ਸੋਹਣੇ ਸੂਟ ਆ ਗਏ ਬੁਟੀਕ ਦੇ, ਬੁਟੀਕ ਦੇ ਸੂਟ ਹੈ, ਚਾਕਲੇਟ ਬੇਸ ਤੇ ਪਾਰਟੀ ਵੇਅਰ ਚੀਜ਼ਾਂ। ਆਹ ਜਿੰਨੇ ਡਿਜ਼ਾਈਨ ਦੇਖ ਲਓ, 1000 ਦੀ ਰੇਂਜ ਚ ਜੀ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ, ਹੈਂਡ ਵਰਕ ਦਾ ਕੰਮ ਹੈ, ਪਾਰਟੀ ਵੇਅਰ ਸੂਟ ਨੇ, ਬਹੁਤ ਹੀ ਘੱਟ ਰੇਟਾਂ ਦੇ, ਬਹੁਤ ਹੀ ਨਾਰਮਲ ਰੇਟਾਂ ਦੇ ਤੇ ਬਹੁਤ ਹੀ ਜਾਇਜ਼ ਰੇਟਾਂ ਦੇ। ਆ ਇੱਕ, ਦੋ, ਤਿੰਨ, ਚਾਰ, ਇਸ ਤਰ੍ਹਾਂ ਦੇ ਬੁਟੀਕ ਦੇ ਪੀਸ 1050 ਦੀ ਰੇਂਜ 'ਚ। ਬੁਟੀਕ ਦਾ ਮਾਲ ਲੈਣਾ ਹੈ, ਫੈਂਸੀ ਸੂਟ ਲੈਣਾ ਹੈ, ਪਾਰਟੀ ਵੇਅਰ ਸੂਟ ਲੈਣਾ ਹੈ।
950 ਰੁਪਏ ਦੇ ਵਿੱਚ ਮਸਲੀਨ ਟੂ ਮਸਲੀਨ ਦੁਪੱਟਾ ਆਪਣੇ ਕੋਲੇ ਆ ਚੁੱਕਾ, ਬਹੁਤ ਸੋਹਣੀ variety ਹੈ। ਆ ਚੈੱਕ ਕਰੋ ਜੀ, ਡਿਜ਼ਾਈਨ ਕਿੱਡੇ ਸੋਹਣੇ ਆ। ਆ ਪੂਰਾ ਫਰੰਟ ਹੈ, ਨਾਲ ਦੁਪੱਟਾ। ਰੈਕ ਦੇ ਵਿੱਚ ਨਿਗਾਹ ਮਾਰ ਲਓ, 950 ਰੁਪਏ ਦੇ ਵਿੱਚ ਆਪਣੇ ਕੋਲ variety ਆ ਚੁੱਕੀ ਹੈ। 950 ਲੈ ਕੇ 1150 ਤੱਕ ਦੀ variety ਤੁਹਾਨੂੰ ਬਹੁਤ ਮਿਲ ਜੂਗੀ। ਨਵੇਂ ਪੀਸ, ਕਲਰ ਕੰਟਰਾਸਟ ਹਰ ਇੱਕ ਤਰ੍ਹਾਂ ਦੇ ਮਿਲਣਗੇ ਗੋਠੀ ਵਰਲਡ ਵਾਈਡ ਤੇ ਨਵੀਂ
1100 ਦਾ ਸੂਟ, ਮਸਲੀਨ ਦਾ ਸੂਟ ਹੈ, ਮਸਲੀਨ ਦਾ ਦੁਪੱਟਾ ਹੈ, ਬਹੁਤ ਸੋਹਣੇ ਕਲਰ ਚਾਰਟ ਆ ਗਏ ਹੈ ਮੇਰੇ ਕੋਲ, ਡਿਜ਼ਾਈਨ ਕਾਫੀ ਮਿਲ ਜਾਣਗੇ। ਆ ਚੈੱਕ ਕਰ ਲਓ ਜੀ, 1100, 1150 ਰੇਂਜ ਦੇ ਵਿੱਚ ਬਹੁਤ variety ਆ ਗਈ ਹੈ ਜੀ। ਨਿਗਾਹ ਕਰਾ ਦਿਓ ਭਾਜੀ, ਸਾਰੇ ਸੂਟ ਹੈ, ਮਸਲੀਨ ਦਾ ਸੂਟ, ਮਸਲੀਨ ਦੇ ਦੁਪੱਟੇ ਮਿਲਣੇ ਆ ਤੁਹਾਨੂੰ ਗੋਠੀ ਵਾਲਿਆਂ ਦੇ ਜੀ, 950 ਦੀ ਰੇਂਜ ਤੋਂ ਸ਼ੁਰੂ ਹੋ ਜਾਣਗੇ ਜੀ।
1150 ਰੁਪਏ ਚ ਥ੍ਰੈਡ ਦਾ ਵਰਕ ਹੈ, ਬੁਟੀਕ ਦਾ ਪੀਸ ਹੈ, ਬੁਟੀਕ ਦਾ ਪੀਸ ਹੈ, ਚੈੱਕ ਕਰ ਲਓ, ਥ੍ਰੈਡ ਦਾ ਵਰਕ ਹੈ, ਦੁਪੱਟੇ ਦੇ ਵਰਕ ਹੈ। ਰੇਟ ਹੈ 1150 ਰੁਪਏ, 1150 ਰੁਪਏ। ਥ੍ਰੈਡ ਦੇ ਵਰਕ ਵਾਲੇ ਆਪਣੇ ਕੋਲ ਸਟਾਕ ਆ ਗਿਆ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, variety ਦੀ ਕੋਈ ਕਮੀ ਨਹੀਂ। ਰੇਟ ਹੈ 1150, 1150 ਦੇ ਮਾਲ ਚੈੱਕ ਕਰ ਲਓ, ਬਹੁਤ ਹੀ ਸੋਹਣਾ ਮਾਲ ਹੈ, ਬਹੁਤ ਹੀ ਪਿਆਰਾ ਮਾਲ ਹੈ।
ਲੈ ਕੇ ਆਏ ਇਸ ਤਰ੍ਹਾਂ ਦੇ ਡਿਜ਼ਾਈਨਰ ਪ੍ਰਿੰਟਡ ਸੂਟ, ਜਿਹੜੇ ਕਿ ਆਪਾਂ ਵਿੰਟਰ ਵੇਅਰ ਦੇ ਵਿੱਚ ਮੌਸਮ ਦੇ ਚੈੱਕ ਕਰਨੇ ਆ। ਆਹ variety ਦੇਖ ਲਓ ਜੀ, ਰੇਟ ਦੀ ਗੱਲ ਕਰੀਏ 580 ਰੁਪਏ ਦੇ ਵਿੱਚ। ਐਸੇ ਦੇ ਨਾਲ ਆਪਣੇ ਕੋਲੇ ਆਰਟੀਕਲ ਆ ਚੁੱਕਿਆ ਹੈ 680 ਰੁਪਏ ਦੇ ਵਿੱਚ, ਬਰਬਰੀ ਦੇ ਉੱਪਰ ਹੈ, ਸਾਰੀ ਆਊਟਲਾਈਨ ਕੀਤੀ ਹੋਈ ਹੈ, ਨਾਲ ਦੁਪੱਟਾ, ਬਹੁਤ ਸੋਹਣੇ ਆਰਟੀਕਲ ਹੈ, ਰੇਟ ਹੈ 680। ਰੈਕ ਦੇ ਵਿੱਚ ਮਾਲ ਚੈੱਕ ਕਰ ਲਓ ਜੀ, variety ਬਹੁਤ ਆ ਚੁੱਕੀ ਹੈ ਜੀ।
ਕਰਦੇ ਜੋਰਜੱਟ ਦੇ ਸੂਟ ਆ ਗਏ, ਚੈੱਕ ਕਰ ਲਓ। ਇਹ ਜੋਰਜੱਟ ਹੈ, ਇਹ ਜੋਰਜੱਟ ਦਾ ਦੁਪੱਟਾ ਹੈ, ਜੋਰਜੱਟ ਦਾ ਸੂਟ ਹੈ, ਜੋਰਜੱਟ ਦੁਪੱਟਾ ਹੈ। ਰੇਟ ਹੈ 680 ਰੁਪਏ ਦਾ, 680 ਰੁਪਏ ਦਾ, 680 ਰੁਪਏ ਦਾ। ਜੋ ਕਲਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ, 680 ਰੁਪਏ ਦਾ ਸੂਟ ਹੈ ਜੋਰਜੱਟ ਦਾ। ਆਈਟਮਾਂ ਬਹੁਤ ਹੈ, ਫਾਇਦਾ ਆਊਗਾ, ਵੀਡੀਓ ਨਾਲ ਜੁੜੇ ਰਹੀਓ।
ਕੋਟਨ ਦੇ ਆਪਣੇ ਕੋਲੇ ਆ ਚੁੱਕਾ, ਕੋਟਨ ਦੇ ਸੂਟ ਬਹੁਤ ਸੋਹਣੇ ਆ ਚੁੱਕਾ, ਨਾਲ ਦੁਪੱਟਾ ਮਸਲੀਨ ਦਾ। ਨਵੀਆਂ ਚੀਜ਼ਾਂ, ਰੈਕ 'ਚ ਨਿਗਾਹ ਮਾਰ ਲਓ ਇੱਕ ਵਾਰੀ ਵੀਰੇ, ਆਹ ਰੈਕ 'ਚ ਨਿਗਾਹ ਮਾਰ ਲਓ, ਸਾਰੀ variety ਆ ਚੁੱਕੀ ਹੈ। ਤਰ੍ਹਾਂ ਤਰ੍ਹਾਂ ਦੇ ਪ੍ਰਿੰਟ ਡਿਜ਼ਾਈਨਰ ਸੂਟ ਆ ਚੁੱਕੇ। ਆਪਾਂ ਰੇਟ ਦੀ ਗੱਲ ਕਰੀਏ, ਜਮਾ ਨਾਰਮਲ ਹੈ ਜੀ, ਤੁਹਾਡੇ ਹੋਣੇ ਆ ਫਾਇਦੇ। ਆ ਚੈੱਕ ਕਰ ਲਓ ਪ੍ਰਾਈਸ ਵੀਰੇ, 950 ਤੋਂ ਲੈ ਕੇ 1350 ਰੁਪਏ ਤੱਕ ਦੀ variety ਮਿਲੂਗੀ ਗੋਠੀ ਵਰਲਡ ਦੇ ਕੋਟਨ ਦੇ ਵਿੱਚ, ਨਾਲ ਦੁਪੱਟਾ ਮਸਲੀਨ ਦਾ।
ਮਸ਼ਲੀਨ ਦਾ ਦੁਪੱਟਾ, ਰੇਟ ਹੈ 850। ਕੋਟਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ, ਆਲ ਓਵਰ ਸੂਟ ਹੈ, ਨਾਲ ਦੁਪੱਟਾ ਮਸ਼ਲੀਨ ਦਾ। ਸਟਾਕ ਦੀ ਕੋਈ ਕਮੀ ਨਹੀਂ, variety ਦੀ ਕੋਈ ਕਮੀ ਨਹੀਂ, ਰੇਟ ਮਿਲਣਗੇ ਅੱਧੇ। ਆਹ ਸਾਰਾ ਸਟਾਕ, ਆਹ ਸਾਰਾ ਸਟਾਕ ਪਿਆ 850 ਰੁਪਏ। ਕੋਟਨ ਦਾ ਸੂਟ ਹੈ, ਮਸ਼ਲੀਨ ਦਾ ਦੁਪੱਟਾ ਹੈ, ਅੱਧੇ ਰੇਟਾਂ ਦੀ ਰੇਟ ਮੈਂ ਸੂਟ ਲੈਣੇ 750 ਰੁਪਏ ਦੇ, ਡਿਜ਼ਾਈਨ ਦਊਂਗਾ 16, 16 ਡਿਜ਼ਾਈਨ, 16 ਅੱਡ ਅੱਡ ਚਾਰ ਚਾਰ ਕਲਰ ਹੋਣਗੇ। ਆਹ ਮਾਲ ਚੈੱਕ ਕਰ ਲਓ, 750, 750, 750, 750, 750, 750।
ਭਾਜੀ, ਆਹੀ ਨਹੀਂ ਆ, variety ਹੋਰ ਵੀ ਬਹੁਤ ਆ, ਬੰਡਲਾਂ ਦੇ ਬੰਡਲ ਪਏ ਨੇ ਆਪਣੇ ਕੋਲੇ।
ਲਓ ਜੀ, ਮਾਲ ਜਿੰਨਾ ਮਰਜ਼ੀ ਲਓ, ਮਾਲ ਦੀ ਕੋਈ ਕਮੀ ਨਹੀਂ।
750 ਰੁਪਏ ਰੇਂਜ ਦੇ ਵਿੱਚ।
ਪਿਓਰ ਬਰਬਰੀ ਗੱਲ ਕਰ, 750 ਰੁਪਏ ਮੈਚਿੰਗ ਸੂਟ ਮਿਲੇਗਾ। ਕਰਨਾ ਚਾਹੁੰਦੇ ਆ, ਅਗਰ ਤੁਹਾਡੇ ਘਰੇ ਫੰਕਸ਼ਨ ਹੈ, ਦੇਣ ਲੈਣ ਦੀ ਆਈਟਮ ਹੈ, ਤੁਹਾਡਾ ਪੈਸਾ ਸਹੀ ਪੈਸਾ ਸਹੀ ਜਗ੍ਹਾ ਤੇ ਲੱਗੇ, ਉਹ ਸਹੀ ਜਗ੍ਹਾ ਤੇ ਲੱਗਣ ਦਾ ਰੇਟ ਤੁਹਾਨੂੰ ਅੱਧੇ ਰੇਟ ਮਿਲਣੇ। ਆਪਾਂ ਅੱਧੇ ਰੇਟਾਂ ਦੀ ਗੱਲ ਕਰ ਰਹੇ ਹਾਂ ਅੱਜ। ਅੱਧੇ ਰੇਟਾਂ, ਵਿਆਹ ਸ਼ਾਦੀ ਫੰਕਸ਼ਨ ਕੋਈ ਪ੍ਰੋਗਰਾਮ ਹੈ, ਤੁਹਾਡਾ ਕੀਮਤੀ ਪੈਸਾ ਗਲਤ ਜਗ੍ਹਾ ਨਹੀਂ ਲੱਗਣਾ ਚਾਹੀਦਾ, ਸਹੀ ਜਗ੍ਹਾ ਲੱਗਣਾ ਚਾਹੀਦਾ ਹੈ। ਸਹੀ ਜਗ੍ਹਾ ਲੱਗਣ ਤੋਂ ਬਾਅਦ ਵੀ ਅੱਧੇ ਰੇਟ ਹੋਣੇ ਚਾਹੀਦੇ। ਰੇਟ ਬਾਜ਼ਾਰ ਨਾਲੋਂ ਘੱਟ ਮਿਲਣਗੇ, ਬਹੁਤ ਘੱਟ ਰੇਟ। ਜਿਵੇਂ ਕਿ ਆਹ ਆਰਟੀਕਲ ਹੈ, 550 ਰੁਪਏ, ਚੈੱਕ ਕਰ ਸਕਦੇ ਹੋ। ਰਾਜਾ ਰਾਣੀ ਵਾਲੇ ਡਿਜ਼ਾਈਨ ਆ ਗਏ ਸ਼ੋਲਾਂ ਦੇ ਨਾਲ, ਦੇਣ ਲੈਣ ਵਾਲੀ ਆਈਟਮ ਆ ਗਈ 550 ਰੁਪਏ ਦਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ ਇਹ 'ਚ, ਬਹੁਤ ਹੀ ਸੋਹਣੇ ਸੋਹਣੇ ਕਲਰ ਹੈ। ਆਪਣੇ ਇਸ ਤੋਂ ਅੱਗੇ ਦਿਖਾਣਾ ਤੁਹਾਨੂੰ।
ਜੀ ਨੇ ਕਿਹਾ ਤੁਹਾਡਾ ਪੈਸਾ ਆਪਾਂ ਖਰਾਬ ਨਹੀਂ ਕਰਨ ਦੇਣਾ, ਤੁਹਾਡੇ ਵਾਸਤੇ variety ਲਿਆਂਦੀ ਵਿੰਟਰ ਦੇ ਵਿੱਚ ਆਪਾਂ ਨਵੀਆਂ ਚੀਜ਼ਾਂ ਡਿਸਕਾਊਂਟ ਰੇਟ ਦੇ ਵਿੱਚ 950 ਰੁਪਏ ਦੇ ਵਿੱਚ। ਰੰਗਾਂ ਵਿੱਚ ਚੈੱਕ ਕਰ ਲਓ ਜੀ, ਵਿੰਟਰ ਦਾ ਸੂਟ ਹੈ, ਨਵੀਂ ਚੀਜ਼ ਹੈ ਡਿਸਕਾਊਂਟ ਦੇ ਵਿੱਚ। ਜੇ ਤੁਹਾਡੇ ਘਰੇ ਫੰਕਸ਼ਨ ਹੈ, ਦੇਣ ਲੈਣ ਦੀ variety ਲੈਣੀ ਹੈ ਤਾਂ ਗੋਠੀ ਵਰਲਡ ਤੇ ਆ ਜਾਓ। ਤੁਹਾਨੂੰ 1800-1800 ਵਾਲੇ, 1900-1900 ਵਾਲੇ ਸੂਟ ਦੇ ਦੇਣੇ ਆਪਾਂ 900, 950 ਰੁਪਏ ਦੇ ਵਿੱਚ। Variety ਬਹੁਤ ਆ ਗਈ ਹੈ, ਆਰਟੀਕਲ ਹੋਰ ਵੀ ਬਹੁਤ ਨੇ ਜੀ।
ਆਪਣਾ ਖੂਬਸੂਰਤ ਸ਼ਹਿਰ ਕੁੱਲੂ, ਅਸੀਂ ਕੁੱਲੂ ਵਾਲੇ ਸ਼ਾਲ ਸੂਟ ਲੈ ਕੇ ਆਏ ਸਿਰਫ 700 ਰੁਪਏ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ ਕੁੱਲੂ ਦੇ। A class quality, ਸ਼ੋਲ ਦਾ, ਸ਼ੋਲ ਨਾਲ ਹੈ, variety ਦੀ ਕੋਈ ਕਮੀ ਨਹੀਂ, ਮਾਲ ਦੀ ਕੋਈ ਕਮੀ ਨਹੀਂ। ਆਹ ਜਿੰਨਾ ਸਟਾਕ ਪਿਆ ਨਾ ਭਾਜੀ, ਆਹ ਜਿੰਨਾ ਸਟਾਕ ਹੈ ਜੀ, ਆਹ ਸਾਰਾ ਸਟਾਕ ਹੈ, ਇਹ 700 ਰੁਪਏ ਦੇ ਵਿੱਚ ਹੈ। ਬਹੁਤ ਹੀ ਪਿਆਰਾ ਕੱਪੜਾ ਹੈ, ਬਹੁਤ ਹੀ ਸ਼ਾਨਦਾਰ ਕੱਪੜਾ ਹੈ।
Variety ਬਹੁਤ ਲਿਆਂਦੀ ਹੈ, ਨਵੀਆਂ ਚੀਜ਼ਾਂ ਲਿਆਂਦੀਆਂ, ਤੁਸੀਂ ਵੀਡੀਓ ਪੂਰੀ ਦੇਖਣੀ ਹੈ। Variety ਹੋਰ ਵੀ ਦਿਖਾਣੇ, ਗੋਰੀ ਭਾਜੀ ਆ ਕੇ variety ਦਿਖਾਣੇ ਤੁਹਾਨੂੰ ਅੱਗੇ ਹੋਰ।
ਤੁਹਾਡਾ ਹੋਊਗਾ ਫਾਇਦਾ, ਤੁਹਾਡੇ ਘਰੇ ਕੋਈ ਫੰਕਸ਼ਨ ਹੈ, ਸਾਡੇ ਕੋਲ ਆਇਓ, ਅੱਧੇ ਰੇਟ, ਅੱਧੇ ਰੇਟਾਂ ਦੀ ਗੱਲ ਕਰ ਰਹੇ। Variety ਬਹੁਤ ਹੈ, ਤੁਹਾਡੇ ਸਹੀ ਪੈਸਾ ਸਹੀ ਹੱਕ ਤੇ ਲੈਣਾ ਚਾਹੀਦਾ ਹੈ, ਸਹੀ ਕੁਆਲਿਟੀ ਮਿਲਣੀ ਚਾਹੀਦੀ ਹੈ, ਸਹੀ ਰੇਟ ਮਿਲਣੇ ਚਾਹੀਦੇ ਭਾਜੀ।
ਬਿਲਕੁਲ ਜੀ, ਬਿਲਕੁਲ ਸਹੀ ਗੱਲ।